ਝੰਡਾ ਵੀ ਨਾ ਕਰੀ ਪਿੱਛੇ, ਝੰਡਾ ਨਾ ਕਰਵਾ ਯਾਰ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਕਾਂਸ਼ੀ ਰਾਮ ਜੀ ਅਮਰ ਹੈ, ਅਮਰ ਹੈ, ਅਮਰ ਹੈ। ਦੇਸ਼ ਕੀ ਨੇਤਾ ਕੈਸੀ ਹੋ? ਮਾਇਆਵਤੀ ਜੈਸੀ ਹੋ। ਰਣਜੀਤ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਰਣਜੀਤ ਕੁਮਾਰ ਜੀ ਜਿੰਦਾਬਾਦ।
ਖੜੇ ਸਾਰੇ।
ਬਾਬਾ ਜੀ ਤੁਹਾਡੀ ਸੋਚ ਤੇ, ਬਾਬਾ ਤੁਹਾਡੀ ਸੋਚ ਤੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਕੈਂਡੀਡੇਟ ਸਾਹਿਬ ਐਡਵੋਕੇਟ ਰਣਜੀਤ ਕੁਮਾਰ ਜੀ, ਅਸੀਂ ਸਾਰੇ ਫਗਵਾੜਾ ਵਾਸੀਆਂ ਵੱਲੋਂ ਪਹੁੰਚਣ ਦੇ
ਸਾਈਡ ਤੇ ਹੋ ਜਾ ਯਾਰ। ਓਏ ਹੈਲੋ।
ਜੀ ਆਇਆਂ ਕਹਿੰਦੇ ਆ।
ਹੈਲੋ।
ਔਰ ਅਸੀਂ ਐਡਵੋਕੇਟ ਸਾਹਿਬ ਜੀ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਫਗਵਾੜੇ ਵਿੱਚੋਂ ਤੁਹਾਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਜਾਊਗਾ। ਜੈ ਭੀਮ, ਜੈ ਭੀਮ, ਜੈ ਭਾਰਤ।
देश की नेता कैसी हो?
ਮਾਇਆਵਤੀ ਜੈਸੀ ਹੋ।
ਮੰਨੇ ਓਏ ਮੰਨੇ।
ਅਸੀਂ
ਉਹ ਖੋਲ ਜਾਓ ਯਾਰ ਭਾਜੀ, ਬੁੱਧ ਭਾਜੀ, ਖੋਲ ਜਾਓ ਯਾਰ ਮੰਨੇ।
ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਵੱਡੇ ਭਾਜੀ ਰਣਜੀਤ ਕੁਮਾਰ ਜੀ ਦਾ ਫਗਵਾੜਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਐਡਵੋਕੇਟ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਰੀ ਸੰਗਤ ਇੱਥੇ ਪਹੁੰਚੀ ਆ ਵੀ ਉਹਨਾਂ ਨਾਲ ਦੋ ਸ਼ਬਦ ਸਾਂਝੇ ਕਰਨ।
ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਇਲਾਕਾ ਫਗਵਾੜਾ ਦੇ ਹਲਕੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਆਯੋਜਿਤ ਰੋਡ ਮਾਰਚ ਲਈ ਮੈਂ ਅੱਜ ਇੱਥੇ ਆਇਆ ਹਾਂ ਔਰ ਬਾਬਾ ਸਾਹਿਬ ਅੰਬੇਦਕਰ ਤੋਂ ਮੈਂ ਆਸ਼ੀਰਵਾਦ ਲੈ ਕੇ, ਕਿਉਂਕਿ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਫਲਸਫੇ ਔਰ ਉਹਨਾਂ ਦੇ ਦਿੱਤੇ ਹੋਏ ਟੀਚੇ ਮੁਤਾਬਕ ਬਹੁਜਨ ਸਮਾਜ ਪਾਰਟੀ ਕੰਮ ਕਰ ਰਹੀ ਹੈ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਫੁੱਲ ਮਾਲਾ ਅਰਪਣ ਕਰਕੇ ਅੱਜ ਦਾ ਰੋਡ ਮਾਰਚ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਸਾਥੀ ਇਲਾਕੇ ਦੇ ਔਰ ਵੋਟਰ ਸਪੋਰਟਰ, ਬਹੁਜਨ ਸਮਾਜ ਪਾਰਟੀ ਦੇ ਸਾਰੇ ਦਰਜਾ ਬਾ ਦਰਜਾ ਅਹੁਦੇਦਾਰ ਸਹਿਬਾਨ ਸਾਰੇ ਇੱਥੇ ਹਾਜ਼ਰ ਨੇ ਔਰ ਸਾਰੇ ਅਤੀ ਉਤਸ਼ਾਹਿਤ ਹਨ। ਸਰਦਾਰ ਜਸਵੀਰ ਸਿੰਘ ਗੜੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੂਰੀ ਇਲਾਕੇ ਦੀ ਜਿਹੜੀ ਟੀਮ ਹੈ ਉਹ ਪੱਬਾਂ ਭਾਰ ਹੈ ਔਰ ਇਸ ਵਾਰ ਸਾਨੂੰ 100% ਉਮੀਦ ਹੈ ਕਿ ਇਹ ਵਿਧਾਨ ਸਭਾ ਹਲਕਾ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਸਭ ਤੋਂ ਵੋਟਾਂ ਲੈ ਕੇ, ਵੱਧ ਤੋਂ ਵੱਧ ਵੋਟਾਂ ਲੈ ਕੇ ਅਸੀਂ ਜਾਵਾਂਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਭੈਣ ਮਾਇਆਵਤੀ ਜੀ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਲੋਕ ਸਭਾ ਹਲਕਾ ਤੋਂ ਉਮੀਦਵਾਰ ਬਣਾਇਆ ਗਿਆ। ਉਹਦੇ ਚੋਣ ਪ੍ਰਚਾਰ ਲਈ ਮੈਂ ਪੂਰੇ ਹਲਕੇ ਤੋਂ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਘੁੰਮਦੇ ਹੋਏ ਅੱਜ ਵਰਕਰ ਸਾਹਿਬਾਨ ਦੀਆਂ ਉਮੀਦਾਂ, ਭਾਵਨਾਵਾਂ ਔਰ ਇੱਛਾਵਾਂ ਦੇ ਮੁਤਾਬਕ ਅੱਜ ਮੈਂ ਰੋਡ ਮਾਰਚ ਕਰਨ ਲਈ, ਰੋਡ ਸ਼ੋਅ ਕਰਨ ਲਈ ਅੱਜ ਫਗਵਾੜਾ ਦੀ ਧਰਤੀ ਵਿੱਚ ਪੁੱਜਿਆ। ਔਰ ਰੋਡ ਮਾਰਚ ਸ਼ੋਅ ਕਰਨ ਤੋਂ ਪਹਿਲਾਂ ਮੈਂ ਬਾਬਾ ਸਾਹਿਬ ਪਰਮ ਆਦਰਨੀਏ ਸਾਡੇ ਪੂਜਨੀਏ ਬਾਬਾ ਸਾਹਿਬ ਅੰਬੇਦਕਰ ਜੀ ਦਾ ਆਸ਼ੀਰਵਾਦ ਲੈਣ ਲਈ ਉਹਨਾਂ ਨੂੰ ਮਾਲੇ ਅਰਪਣ ਕੀਤਾ। ਹੁਣ ਅਸੀਂ ਸਾਰੇ ਬਾਜ਼ਾਰਾਂ ਵਿੱਚੋਂ ਹੁੰਦੇ ਆਪਣੇ 3 ਨੰਬਰ ਸਕੀਮ ਦਾ ਜਿਹੜਾ ਦਫ਼ਤਰ ਹੈ ਸਾਡਾ ਬਹੁਜਨ ਸਮਾਜ ਪਾਰਟੀ ਦਾ, ਉਸਦਾ ਅੱਜ ਉਦਘਾਟਨ ਕਰਾਂਗੇ। ਔਰ ਅੱਜ ਦੇ ਇਸ ਪ੍ਰਬੰਧ ਤੋਂ ਔਰ ਮਾਹੌਲ ਤੋਂ ਜਿੱਦਾਂ ਕਿ ਸਾਡੇ ਨੌਜਵਾਨ ਸਾਥੀ, ਸਾਡੀਆਂ ਭੈਣਾਂ ਔਰ ਬਸਪਾ ਦੇ ਦਰਜਾ ਬਾ ਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਵੋਟਰ ਸਾਹਿਬਾਨ ਪੱਬਾਂ ਭਾਰ ਨੇ ਕਿ ਬਹੁਜਨ ਸਮਾਜ ਪਾਰਟੀ ਦਾ ਇਸ ਵਾਰ ਲੋਕ ਸਭਾ ਹਲਕਾ ਤੋਂ ਐਮਪੀ ਬਣਾ ਕੇ ਪਾਰਲੀਮੈਂਟ ਭੇਜਣਗੇ ਔਰ ਬਹੁਜਨ ਸਮਾਜ ਪਾਰਟੀ ਦਾ ਨੀਲਾ ਝੰਡਾ ਅਸੀਂ ਦਿੱਲੀ ਵਿੱਚ ਲਹਿਰਾਵਾਂਗੇ।
ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਜਨਤਾ ਦੇ ਵਿੱਚ?
ਮੁੱਦਿਆਂ ਦੀ ਕੋਈ ਕਮੀ ਨਹੀਂ। ਭਾਰਤ ਸਰਕਾਰ ਨੇ ਇੰਨੇ ਮੁੱਦੇ ਕ੍ਰੀਏਟ ਕਰ ਦਿੱਤੇ ਹੈ ਕਿ ਲੋਕ ਪਹਿਲਾਂ ਹੀ ਉਬਲੇ ਪਏ ਨੇ। ਮਹਿੰਗਾਈ, 2014 ਵਿੱਚ ਜਿਹੜੇ ਵਾਅਦੇ ਕੀਤੇ ਸੀ, 15 ਲੱਖ ਰੁਪਇਆ ਘਰ ਘਰ ਪਹੁੰਚਾਵਾਂਗੇ, ਘਰ ਘਰ ਨੌਕਰੀ ਦੇਵਾਂਗੇ, 2 ਕਰੋੜ ਲੋਕਾਂ ਨੂੰ ਨੌਕਰੀ ਦੇਵਾਂਗੇ, ਸਮਾਰਟ ਸਿਟੀ ਬਣਾਵਾਂਗੇ, 100 ਤੋਂ ਉੱਪਰ ਏਮਸ ਬਣਾਵਾਂਗੇ, ਭ੍ਰਸ਼ਟਾਚਾਰ ਨੂੰ ਖਤਮ ਕਰਾਂਗੇ, ਵਿਦੇਸ਼ਾਂ ਤੋਂ ਕਾਲਾ ਧਨ ਲੈ ਕੇ ਆਵਾਂਗੇ। ਇਹੋ ਜਿਹਾ ਕੋਈ ਵੀ ਵਾਅਦਾ ਜਿਹੜਾ ਇਹਨਾਂ ਨੇ ਕੀਤਾ ਸੀ ਉਹ ਅੱਜ ਤੱਕ ਕੋਈ ਪੂਰਾ ਨਹੀਂ ਕੀਤਾ। ਉੱਪਰੋਂ ਜਿਹੜੀ ਮੂੰਗੀ ਮਸਰਾਂ ਦੀ ਦਾਲ 30 ਰੁਪਏ ਕਿਲੋ 2014 'ਚ ਵਿਕਦੀ ਸੀ, ਅੱਜ 123 ਰੁਪਏ ਵਿਕ ਰਹੀ ਹੈ। ਪੈਟਰੋਲ ਜਿਹੜਾ 48 ਰੁਪਏ ਤੋਂ ਲੈ ਕੇ 56 ਰੁਪਏ ਵਿਕ ਰਿਹਾ ਸੀ, ਇਸ ਵੇਲੇ ਉਹ 96 ਰੁਪਏ ਲੀਟਰ ਵਿਕ ਰਿਹਾ। ਕਿੱਥੇ ਗਈ ਮਹਿੰਗਾਈ, ਕਿੱਥੇ ਘਟੀ ਹੈ? ਡਾਲਰ 100 ਰੁਪਏ ਦੇ ਲਾਗੇ ਪਹੁੰਚ ਚੁੱਕਾ ਹੈ, ਸੋਨਾ 75,000 ਤੋਂ ਉੱਪਰ ਪਹੁੰਚ ਚੁੱਕਾ ਹੈ। ਦੇਸ਼ ਦੇ ਵਿੱਚ ਮਹਿੰਗਾਈ ਨੂੰ ਅੱਗ ਲੱਗੀ ਪਈ ਹੈ। ਗਰੀਬ ਆਦਮੀ ਦਾ ਰੋਟੀ ਖਾਣਾ ਬਹਾਲ ਹੈ। ਉੱਪਰੋਂ ਕੋਈ ਵਿੱਦਿਆ ਦੀ ਕੋਈ ਸੁਵਿਧਾ ਨਹੀਂ। ਇੰਸਟੀਟਿਊਸ਼ਨ ਜਿਹੜੇ ਸਾਰੇ ਉਹ ਪ੍ਰਾਈਵੇਟਾਈਜ਼ ਕੀਤੇ ਜਾ ਰਹੇ ਆ, ਨੌਕਰੀਆਂ ਮਿਲ ਨਹੀਂ ਰਹੀਆਂ। ਪੰਜਾਬ ਦੇ ਵਿੱਚ ਬੱਚੇ ਖਾਸ ਕਰਕੇ ਫਰਸਟ੍ਰੇਟ ਹੋ ਕੇ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਔਰ ਨਸ਼ਿਆਂ ਦੇ ਸ਼ਿਕਾਰ ਤੋਂ ਬਾਅਦ ਉਹ ਜਿਹੜੇ ਗੈਂਗਸਟਰ ਹੈਗੇ ਆ, ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਲਈ ਪਨੀਰੀ ਸਾਬਤ ਹੋ ਰਹੇ ਨੇ। ਇਹੋ ਜਿਹਾ ਮਾਹੌਲ ਪੂਰੇ ਭਾਰਤ ਦਾ ਔਰ ਪੂਰੇ ਪੰਜਾਬ ਦਾ 10 ਸਾਲ ਦੀ ਮੋਦੀ ਸਰਕਾਰ ਨੇ ਸਾਡੇ ਲਈ ਬਣਾ ਦਿੱਤਾ। ਉੱਪਰੋਂ ਭਾਰਤ ਦੇ ਸੰਵਿਧਾਨ, ਲੋਕਤੰਤਰ ਅਤੇ ਸੈਕੂਲਰਿਜ਼ਮ ਦੇ ਕਨਸੈਪਟ ਦੇ ਉੱਪਰ ਇਹ ਬਹੁਤ ਵੱਡਾ ਧਾਵਾ ਬੋਲ ਰਹੇ ਨੇ ਔਰ ਸਰੇਆਮ ਕਹਿ ਰਹੇ ਨੇ ਕਿ 400 ਤੋਂ ਜ਼ਿਆਦਾ ਸੀਟਾਂ ਲੈ ਕੇ ਅਸੀਂ ਭਾਰਤ ਦਾ ਸੰਵਿਧਾਨ ਬਦਲਾਂਗੇ ਔਰ ਲੋਕਤੰਤਰ ਔਰ ਜੋ ਸੈਕੂਲਰਿਜ਼ਮ ਦਾ ਕੰਸੈਪਟ ਆ, ਉਹਨੂੰ ਖਤਮ ਕਰਾਂਗੇ। ਮੈਂ ਅੱਜ ਆਪ ਜੀ ਦੇ ਮਾਧਿਅਮ ਤੋਂ ਇਸ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ, ਜੇਕਰ ਤੁਸੀਂ ਆਪਣੀ ਹੱਕ, ਸੱਚ ਔਰ ਇਨਸਾਫ ਦੀ ਲੜਾਈ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ, ਜੇ ਬਾਬਾ ਸਾਹਿਬ ਦੇ ਫਲਸਫੇ ਨੂੰ, ਸੰਵਿਧਾਨ ਨੂੰ, ਲੋਕਤੰਤਰ ਨੂੰ ਜੇਕਰ ਤੁਸੀਂ ਬਚਾਉਣਾ ਚਾਹੁੰਦੇ ਆ, ਆਓ ਆਪਾਂ ਸਾਰੇ ਮਿਲ ਕੇ ਹੰਭਲਾ ਮਾਰੀਏ ਔਰ ਬਹੁਜਨ ਸਮਾਜ ਪਾਰਟੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ। ਧੰਨਵਾਦ।
ਜੈ ਭੀਮ, ਜੈ ਭੀਮ! ਬਾਬਾ ਤੁਹਾਡੀ ਸੋਚ ਤੇ, ਬਾਬਾ ਤੁਹਾਡੀ ਸੋਚ ਤੇ।
ਇੱਧਰ ਆਇਓ ਮਾੜੇ ਜਿਹਾ ਪਿੱਛੇ ਨੂੰ ਵੀਰੇ, ਮਾੜੇ ਜਿਹਾ ਪਿੱਛੇ ਨੂੰ।
ਜੈ ਭੀਮ! ਬਾਬਾ ਤੁਹਾਡੀ ਸੋਚ ਤੇ,
ਹੌਲੀ ਹੌਲੀ ਹੌਲੀ।
ਸੋਚ ਤੇ।
ਪਹਿਰਾ ਦਿਆਂਗੇ।
ਅੱਜ ਫਗਵਾੜਾ ਵਿਧਾਨ ਸਭਾ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਇਸ ਰੋਡ ਸ਼ੋਅ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਐਡਵੋਕੇਟ ਰਣਜੀਤ ਜੀ ਸ਼ਾਮਲ ਹੋਏ ਹਨ। ਰੋਡ ਸ਼ੋਅ ਤੋਂ ਬਾਅਦ ਫਗਵਾੜਾ ਵਿਧਾਨ ਸਭਾ ਵਿੱਚ ਪੈਂਦੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚੋਂ ਆਸ਼ੀਰਵਾਦ ਲੈ ਕੇ ਸ਼ਾਮ ਵਿੱਚ
ਮੌਕਾ ਖੁੰਝ ਨਾ ਜਾਵੇ, ਦਾਦੇ ਉੱਪਰ ਕੇ ਜਿੱਤ ਕੇ ਜਾਵੇ। ਹਾਥੀ ਵਾਲਾ ਸਾਰੀਆਂ ਗੱਡੀਆਂ ਜਿਹੜੀਆਂ ਨਾਲ ਦੀ ਨਾਲ ਰੱਖੋ ਜੀ, ਵਿੱਚ ਕੋਈ ਵੀ ਗੱਡੀ ਜਿਹੜੀ ਨਾ ਲੱਗੇ, ਆਪਣੀਆਂ ਗੱਡੀਆਂ ਸਾਰੀਆਂ ਨਾਲ ਰਹਿਣ।
ਹੋਰ ਜੀ।
ਭਾਜੀ, ਗੱਡੀ ਅੱਗੇ ਕਰਾ ਲਓ ਆਪਣੀ ਵਾਲੀ।
ਕੋਈ ਨੀ, ਕੋਈ ਦਿਖਾ ਦੇ ਸਾਰੇ।
ਅੱਛਾ। ਮੋੜਨਾ ਭਈਆ ਨੂੰ।
ਆਪਣੇ ਆਪਣੇ ਸਾਧਨ ਲਗਾ ਕੇ ਸਾਰੇ ਸਾਥੀ ਜਿਹੜੇ ਆ ਉਹ ਦਫ਼ਤਰ ਦੇ ਅੰਦਰ ਆ ਜਾਣ।
ਤੁਸੀਂ ਐਨ ਹੋ ਜਾਓ ਭਾਜੀ।
ਜੈ ਭੀਮ, ਜੈ ਭਾਰਤ, ਜੈ
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਐਡਵੋਕੇਟ ਰਣਜੀਤ ਕੁਮਾਰ ਜਿੰਦਾਬਾਦ। ਬਈ ਦੋਨੇ ਹੱਥ ਖੜੇ ਕਰਕੇ ਐਡਵੋਕੇਟ ਸਾਹਿਬ ਦਾ ਸਵਾਗਤ ਕਰਨਾ। ਐਡਵੋਕੇਟ ਰਣਜੀਤ ਕੁਮਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਰਣਜੀਤ ਕੁਮਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਰਣਜੀਤ ਕੁਮਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਸੀਂ ਸਾਰੇ ਫਗਵਾੜਾ ਵਾਸੀਆਂ ਵੱਲੋਂ ਇਹ ਐਡਵੋਕੇਟ ਸਾਹਿਬ ਜੀ ਨੂੰ ਯਕੀਨ ਦਿਵਾਉਂਦੇ ਆ ਵੀ ਤੁਹਾਨੂੰ ਫਗਵਾੜੇ ਵਿੱਚੋਂ ਬਹੁਤ ਵੱਡੀ ਮਾਤਰਾ ਦੇ ਵੋਟਾਂ ਨਾਲ ਜਿਤਾ ਕੇ ਤੁਹਾਨੂੰ ਹੁਸ਼ਿਆਰਪੁਰ ਵਿੱਚੋਂ ਜੇਤੂ ਬਣਾਵਾਂਗੇ। ਸਾਰੇ ਫਗਵਾੜਾ ਵਾਸੀਆਂ ਵੱਲੋਂ ਇਹ ਅਸੀਂ ਫਗਵਾੜਾ ਵਾਸੀ ਟੋਟਲੀ ਲੀਡਰਸ਼ਿਪ ਜਿੰਨੇ ਵੀ ਸਾਡੇ ਮਦਦ ਕਰ ਰਹੇ ਆ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭੀਮ, ਜੈ ਭਾਰਤ। ਐਡਵੋਕੇਟ ਰਣਜੀਤ ਕੁਮਾਰ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
संघर्ष करो,
हम तुम्हारे साथ हैं।
बहुजन की जो बात करेगा।
ਇੱਧਰ ਜੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਰਣਜੀਤ ਕੁਮਾਰ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ,
ਜਿੰਦਾਬਾਦ, ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਸਤਿਕਾਰਯੋਗ ਸਾਥੀਓ।